ਮੋਦੀ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ। ਪੰਜਾਬ ਦੀ ਧਰਤੀ ਤੋਂ ਮੋਦੀ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ। ਮੋਦੀ ਮੋਦੀ ਦੀ ਰਖੇਲ punjab police ਮੁਰ-
ਪੁੱਛਦੇ ਨੇ, ਪੱਤਰਕਾਰ ਪੁੱਛਦੇ ਨੇ ਵੀ ਆਹ ਜਿਹੜੇ ਬੈਰੀਕੇਡ ਨੇ, ਇਹਨਾਂ ਦਾ ਕੀ ਬਣੇਗਾ? ਮੈਂ ਕਿਹਾ ਮੇਰੀ ਚੁਰਾਸੀ ਸਾਲ ਦੀ ਉਮਰ ਹੈ, ਬਿਆਲੀ ਤਰਤਾਲੀ ਸਾਲ ਦਾ ਕਿਸਾਨ ਅੰਦੋਲਨ ਹੈ। ਮੈਂ ਇਹੋ ਜਿਹੇ ਬੈਰੀਕੇਡ ਬੜੇ ਵੇਖੇ ਨੇ। ਸਾਡੀ ਜਿਹੜੀ ਫੌਜ ਹੈ, ਗੌਰ ਨਾਲ ਗੌਰ ਕਰਕੇ ਅਗਲਾ ਇਹਨਾਂ ਨੂੰ ਸੁਨੇਹਾ ਦੇਂਗੇ ਬਹਾਦਰਾਂ ਨੂੰ ਅਸੀਂ ਕੀ ਕਰਨਾ ਹੈ। ਸੋ ਤੁਸੀਂ ਸ਼ਾਂਤਮਈ ਰਹਿ ਕੇ ਬਹਿਣਾ ਹੈ, ਤੁਸੀਂ ਸ਼ਾਂਤਮਈ ਰਹਿ ਕੇ ਬਹਿਣਾ ਹੈ। ਇਹ ਮਹਾਰਾਣੀ ਪ੍ਰਨੀਤ ਕੌਰ, ਮੋਦੀ ਸਾਹਿਬ, ਤੇਰੀਆਂ ਤੇਰਾਂ ਸ਼ੀਟਾਂ, ਤੇਰਾਂ ਸ਼ੀਟਾਂ ਪਹਿਲੋਂ।
ਪੰਜਾਬ ਪ੍ਰਸ਼ਾਸਨ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ।
ਪ੍ਰਧਾਨ ਮੰਤਰੀ ਜੀ ਕੋਲੋਂ ਸਵਾਲ ਪੁੱਛਣ ਚੱਲੇ ਆ।